ਜੋ ਅਕਾਲ ਤਖਤ ਤੇ ਟਕਰਾਏਗਾ, ਚੂਰ ਚੂਰ ਹੋ ਜਾਏਗਾ। ਜੋ ਅਕਾਲ ਤਖਤ ਸੇ ਟਕਰਾਏਗਾ, ਚੂਰ ਚੂਰ ਹੋ ਜਾਏਗਾ।
ਮਹਾਨ ਹੈ ਅਕਾਲ ਤਖਤ, ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ।
ਅਕਾਲ ਤਖਤ ਨਾਲ ਜੋ ਟਕਰਾਏਗਾ,
ਚੂਰ ਚੂਰ ਹੋ ਜਾਏਗਾ।
ਅਕਾਲ ਤਖਤ ਨਾਲ ਜੋ ਟਕਰਾਏਗਾ,
ਚੂਰ ਚੂਰ ਹੋ ਜਾਏਗਾ।
ਬੋਲੇ ਸੋ ਨਿਹਾਲ। ਸੋ ਸਾਡੇ ਪੰਜ ਮੈਂਬਰ ਆਪਣਾ ਪਰਚੀ ਅਕਾਲ ਤਖਤ ਸਾਹਿਬ ਵੱਲੋਂ ਹੁਕਮ ਮੰਨਦੇ ਹੋਏ ਭਰਤੀ ਕਰ ਰਹੇ ਹਾਂ। ਸੋ ਅਸੀਂ ਸਾਰੇ ਅੱਜ ਉਸ ਪੰਜ ਮੈਂਬਰੀ ਕਮੇਟੀ ਨੂੰ ਹਮਾਇਤ ਕਰਦੇ ਹਾਂ। ਹੁਣ ਥੋੜ੍ਹੀ ਦੇਰ ਮਾ ਅਸੀਂ ਵੱਡਾ ਇਕੱਠ ਕਰਕੇ ਵਾਢੀਆਂ ਤੋਂ ਬਾਅਦ ਪੰਜ ਮੈਂਬਰੀ ਕਮੇਟੀ ਦੇ ਮੈਂਬਰਾਂ ਨੇ ਇੱਥੇ ਬੁਲਾ ਕੇ।
ਇਹਦੇ ਵਿੱਚ ਕਿੰਨੇ ਕੁ ਸਾਰੇ ਪ੍ਰਮੁੱਖ ਅਹੁਦੇਦਾਰ ਹੈ ਤੁਹਾਡੇ ਅੱਜ?
ਹਾਂਜੀ, ਪ੍ਰਮੁੱਖ ਅਹੁਦੇਦਾਰ ਹੈ ਜਿਨ੍ਹਾਂ ਨੇ ਅੱਜ ਸ਼੍ਰੋਮਣੀ ਅਕਾਲੀ ਦਲ ਬਾਦਲ ਤੋਂ ਧੜੇ ਤੋਂ ਅਸਤੀਫਾ ਦਿੱਤਾ ਤੇ ਅਸੀਂ ਪੰਜ ਮੈਂਬਰੀ ਕਮੇਟੀ ਦੇ ਨਾਲ ਹੋ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਪ੍ਰਫੁੱਲਤ ਕਰਾਂਗੇ।
ਹਾਂ, ਮੁੰਦਰ ਸਾਹਿਬ, ਕੀ ਲੱਗਦਾ ਅੱਜ ਘਾੜ ਖੇਤਰ ਵਿੱਚ ਵੱਡਾ ਫਰਕ ਪਏਗਾ ਇਸ ਦਾ ਬਾਦਲ ਦਲ ਨੂੰ?
ਅੱਜ ਖਰੜ ਹਲਕੇ ਦੇ ਵਿੱਚ ਘਾੜ ਇਲਾਕੇ ਦਾ ਸਾਰਾ ਹੀ ਜਿੰਨਾ ਵੀ ਇੱਥੇ ਅਕਾਲੀ ਦਲ ਇਕੱਠਾ ਹੋਇਆ, ਬਾਦਲ ਦਲ ਨੂੰ ਅੱਜ ਉਰੇ ਉਹਨਾਂ ਦਾ ਸਫਾਇਆ ਹੋ ਗਿਆ। ਔਰ ਪੰਥਕ ਕਮੇਟੀ ਜਿਹੜੀ ਬਣੀ ਹੈ ਅਕਾਲ ਤਖਤ ਤੋਂ ਪੰਜ ਮੈਂਬਰੀ ਕਮੇਟੀ, ਉਹਨੂੰ ਸਾਰਿਆਂ ਨੇ ਸਮਰਥਨ ਕਰਿਆ ਘਾੜ ਇਲਾਕੇ ਨੇ। ਸੋ ਮੈਂ ਇੱਥੇ ਸਾਡੇ ਜੋ ਪਹਿਲਾਂ ਤਾਂ ਦਲਜੀਤ ਸਿੰਘ ਚੀਮੇ ਨੇ ਰੋਪੜ 'ਚ ਘਸਮਾਨ ਪਾਤਾ ਤੇ ਫਿਰ ਉਹਨੇ ਸਾਡੇ ਆ ਕੇ ਖਰੜ ਹਲਕੇ 'ਚ ਜੋ ਉਹਦੇ ਚੇਲਿਆਂ ਨੇ, ਜੋ ਉਹਨਾਂ ਦੇ ਬੰਦਿਆਂ ਨੇ ਸਾਡੇ ਹਲਕੇ ਦਾ ਘਾਣ ਕਰਿਆ, ਮੈਂ ਕਹਿੰਦਾ ਸਭ ਤੋਂ ਵੱਡਾ ਘਾਣ।
ਉਹ ਕਹਿੰਦੇ ਫੈਸਲਾ ਸਾਡਾ ਸਾਰਿਆਂ ਦੇ, ਚੀਮੇ ਤੇ ਕਿਉਂ ਬਾਰ-ਬਾਰ ਸਵਾਲ ਆ
ਚੀਮੇ ਨੇ ਹੀ ਇਹਨੂੰ ਤਾਰਪੀਡੋ ਕਰਿਆ। ਚੀਮਾ ਹੀ ਕਿਸੇ ਏਜੰਸੀ ਦਾ ਬੰਦਾ ਹੈ, ਜਿਹੜਾ ਇਹਨਾਂ ਨੂੰ ਸਾਰਾ ਕੁਝ ਉਹ ਬਗਲਾ ਰਿਹਾ ਹੈ।
ਅੱਛਾ, ਹੁਣ ਤੱਕ ਉਦੋਂ ਕਾਫੀ ਲੰਮੇ ਸਮੇਂ ਦਾ ਚੱਲ ਰਿਹਾ ਇਹ, ਪਰ ਹੁਣ ਤੁਸੀਂ ਫੈਸਲਾ ਹੁਣ ਲਿਆ ਕਿ ਉਹਦੇ ਪ੍ਰਧਾਨ ਬਣਾ ਤੇ ਤੁਹਾਨੂੰ ਕੋਈ ਆਸ ਸੀ ਵੀ ਕੋਈ ਨਵਾਂ ਚੁਣਿਆ ਜਾਏਗਾ?
ਹੁਣ ਜਦੋਂ ਅਕਾਲ ਤਖਤ ਦਾ 2 ਦਸੰਬਰ ਨੂੰ ਫੈਸਲਾ ਹੋਇਆ, ਉਹਦੇ ਵਿੱਚ ਉਹਨਾਂ ਨੇ ਕਿਹਾ ਵੀ ਇਹ ਪੰਜ ਮੈਂਬਰੀ ਜਾਂ ਸੱਤ ਮੈਂਬਰੀ ਜਿਹੜੀ ਬਣੀ ਸੀ, ਉਹਨਾਂ ਨੂੰ ਕਿਹਾ ਤਾਂ ਵੀ ਇਹ ਚੋਣ ਕਰੂਗੀ, ਪਰ ਇਹਨਾਂ ਨੇ ਆਪਣੇ ਆਪ ਕਾਪੀਆਂ ਵੰਡ ਕੇ, ਇਹਨਾਂ ਨੇ ਚੀਮਾ ਸਾਹਿਬ ਹੋਰਾਂ ਨੇ, ਹੋਰਾਂ ਨੇ ਕਾਪੀਆਂ ਵੰਡ ਕੇ ਪਿੰਡਾਂ ਦੇ ਵਿੱਚੋਂ ਜੋ ਨਜਾਇਜ਼, ਜਿਹੜੀਆਂ ਕਿ ਲੋਕਾਂ ਨੇ ਕੋਈ ਕੱਟੀ ਵੀ ਨਹੀਂ ਪਰਚੀ, ਆਪਣੇ ਆਪੇ ਨਾਂ ਲਿਖ ਕੇ ਖੂਹਾਂ ਦੇ ਵਿੱਚ ਪਰਚੀਆਂ ਗੇਰੀਆਂ। ਮੈਂ ਜਾ ਕੇ ਕਿਸੇ ਪਿੰਡ ਚੋਂ ਮੈਨੂੰ ਇੱਕ ਪਰਚੀ ਕੱਢ ਕੇ ਦਿਖਾ ਦਿਓ, ਜੇ ਸਾਡੀ ਭਰਤੀ ਇੱਥੇ ਦੀ ਹੋਈ ਹੋਈ ਹੋਵੇ। ਇਹਨਾਂ ਨੇ ਜਾਣ ਬੁੱਝ ਕੇ ਆਪੇ ਨਾਂ ਲਿਖ ਕੇ ਉਹਨਾਂ ਨੂੰ ਤਾਰਪੀਡੋ ਕਰ ਰਹੇ। ਕੋਈ ਭਰਤੀ ਨਹੀਂ ਹੋਈ, ਕੋਈ ਕੁਝ ਨਹੀਂ ਹੋਇਆ ਇੱਥੇ।
ਬਾਬੂ ਜੀ, ਉਹ ਕਹਿ ਰਹੇ ਨੇ ਕਿ ਸਾਡਾ ਹੀ ਪੁਰਾਣਾ ਇਹ ਦਲ ਹੈ, ਪੁਰਾਣੇ ਵਰਕਰ ਹੈ ਸਾਡੇ ਕੋਲ, ਕਿਆ ਇਹਦਾ ਨੁਕਸਾਨ ਉਹਨਾਂ ਨੂੰ ਪੈ ਸਕਦਾ ਹੈ ਤੁਹਾਡੇ ਵਿਰੋਧ ਦਾ?
ਨੁਕਸਾਨ ਵਜੀਦਪੁਰ ਜੀ, ਜੋ ਅਕਾਲ ਤਖਤ, ਜੋ ਸਾਰੀ ਦੁਨੀਆ ਅਕਾਲ ਤਖਤ ਦੇ ਫੈਸਲੇ ਨੂੰ ਮੰਨਦੀ ਹੈ, ਜੋ 2 ਦਸੰਬਰ ਦਾ ਫੈਸਲਾ ਸੀਗਾ, ਸਾਰੀ ਪੰਥ, ਸਾਰੇ ਪੂਰਾ ਵਰਲਡ ਦੇ ਵਿੱਚ ਸਿੱਖ ਸੰਸਥਾਵਾਂ ਨੇ ਅਕਾਲ ਤਖਤ ਤੇ ਆ ਕੇ ਅਕਾਲ ਤਖਤ ਨੂੰ ਸਮਰਪਿਤ ਹੋ ਕੇ ਉਸ ਦੇ ਅਧੀਨ ਹੋ ਕੇ ਕੰਮ ਕਰਨ ਦੀ ਗੱਲ ਕਹੀ ਹੈ। ਪਰ ਇਹ ਬਾਦਲ ਇੱਕ ਆਪਣਾ ਜੋ ਇੱਕ ਏਜੰਸੀ ਬਣੀ ਹੋਈ ਹੈ, ਉਸ ਦੇ ਤਹਿਤ ਹੀ ਕੱਲ੍ਹ ਇਹਨਾਂ ਨੇ ਆਪਣਾ ਉਹ ਰੂਪ ਦਿਖਾਤਾ। ਜਿਹੜੀ ਬਾਦਲ ਐਂਡ ਕੰਪਨੀ ਬਣੀ ਹੈ, ਉਹ ਆਪੇ ਆਪ ਮੁਹਾਰੇ ਆਪਣਾ ਪ੍ਰਧਾਨ ਚੁਣ ਰਹੇ ਹੈ ਔਰ ਇਹ ਉਸ ਤੋਂ ਅਕਾਲ ਤਖਤ ਤੋਂ ਮੁਨਕਰ ਹੋਏ ਨੇ। ਸਾਰਾ ਸਿੱਖ ਸਮਾਜ, ਸਾਰਾ ਪੰਜਾਬ ਅਕਾਲ ਤਖਤ ਨੂੰ ਮੰਨਦਾ ਔਰ ਅਕਾਲੀ ਦਲ ਦੀ ਜਿਹੜੀ ਪੂਰਨ ਸੁਰਜੀਤ ਅਕਾਲ ਤਖਤ ਤੋਂ ਜੋ ਪੰਜ ਮੈਂਬਰੀ ਕਮੇਟੀ ਹੈ, ਉਹਦੇ ਤਹਿਤ ਭਰਤੀ ਨੂੰ ਮਨਜ਼ੂਰ ਕਰੇਗਾ।
ਸਰਬਜੀਤ ਸਿੰਘ,
ਤੁਸੀਂ ਦੇਖਦੇ ਜਾਓ, ਹਨੇਰੀ ਆਊਗੀ ਜੀ। ਇਹ ਬਹੁਤ ਵੱਡੇ ਪੱਧਰ ਤੇ ਭਰਤੀ ਹੋ ਰਹੀ ਹੈ ਪਿੰਡਾਂ ਦੇ ਵਿੱਚ। ਤੁਸੀਂ ਦੇਖਿਓ ਵੀ ਕਿਸ ਤਰ੍ਹਾਂ ਇਹ ਭਾਂਬੜ ਬਣ ਕੇ ਮਚੂਗਾ। ਮੈਂ ਤੁਹਾਨੂੰ ਦੱਸਦਾ, ਤੁਸੀਂ ਸਵਾਲ ਕਰ ਰਹੇ ਸੀਗੇ ਭਾਈ ਸਾਹਿਬ ਨੂੰ ਵੀ ਤੁਸੀਂ ਵਿਰੋਧ ਨਹੀਂ ਕਰਿਆ। ਮੈਂ ਤੁਹਾਨੂੰ ਦੱਸਦਾ ਜੀ, ਅਸੀਂ ਜਦੋਂ ਵੀ ਕਿਤੇ ਪਾਰਟੀ ਦੀ ਮੀਟਿੰਗ ਹੋਈ ਹੈ, ਹਮੇਸ਼ਾ ਅਸੀਂ ਬੁਰੇ ਕੰਮਾਂ ਦਾ ਵਿਰੋਧ ਕਰਿਆ। ਚਾਹੇ ਪਿੱਛੇ ਝੁੰਦਾ ਕਮੇਟੀ ਦੀ ਰਿਪੋਰਟ ਬਣੀ ਹੈ, ਤਕਰੀਬਨ ਸਭ ਬੰਦਿਆਂ ਨੂੰ ਪਤਾ। ਉਦੋਂ ਅਸੀਂ ਤਿੰਨ ਬੰਦੇ ਸੀਗੇ ਹਲਕਾ ਖਰੜ ਤੋਂ, ਜਿਨ੍ਹਾਂ ਨੇ ਗੱਡ ਕੇ ਉੱਥੇ ਅੰਦਰ ਵਿਰੋਧ ਕਰਿਆ ਵੀ ਤੁਸੀਂ ਇਹ ਬਹੁਤ ਵੱਡੀਆਂ ਗਲਤੀਆਂ ਕਰ ਰਹੇ ਆ, ਵੀ ਤੁਸੀਂ ਸਿੱਧਰ ਜੋ। ਫਿਰ ਅਸੀਂ ਬੈਠੇ ਰਹੇ।
ਇਹੀ ਰੋਸ ਹੈ ਵੀ ਤੁਹਾਡੀ ਸੁਣੀ ਨਹੀਂ ਗਈ।
ਸੁਣੀ ਨਹੀਂ ਗਈ। ਫਿਰ ਅਸੀਂ ਬੈਠੇ ਰਹੇ ਵੀ ਸਮਾਂ ਆਊਗਾ, ਕੋਈ ਨਹੀਂ, ਵੀ ਸਿੱਧਰ ਜੂਗਾ ਕੰਮ, ਸਿੱਧਰ ਜੂਗਾ। ਜਦੋਂ ਝੁੰਦਾ ਕਮੇਟੀ ਵੀ ਨਹੀਂ ਮੰਨੀ, ਸਾਰਾ ਕੁਛ ਨੂੰ ਦੇਖਦੇ ਹੋਏ, ਅਕਾਲ ਤਖਤ ਸਾਹਿਬ ਨੂੰ ਪਿੱਠ ਦਿਖਾਉਂਦੇ ਹੋਏ, ਜਦੋਂ ਕੱਲ੍ਹ ਉਹਨਾਂ ਨੇ ਫੈਸਲਾ, ਉਹਦੇ ਰੋਸ ਤੇ ਅਸੀਂ ਅਸਤੀਫਾ ਦਿੰਦੇ। ਪੱਟੀ ਮੇਸ ਕਰਤੀ ਪਾਰਟੀ ਦੇ ਕੁਛ ਆਗੂਆਂ ਨੇ। ਮੰਦੋ ਸਾਹਿਬ ਦੱਸ ਰਹੇ ਤੇ ਦਲਜੀਤ ਸਿੰਘ ਚੀਮਾ ਬਾਰੇ, ਉਹਨਾਂ ਨੇ ਬੰਦਿਆਂ ਨੇ, ਸੱਚੀ ਗੱਲ ਆ, ਏਜੰਸੀਆਂ ਦੇ ਬੰਦੇ ਆ, ਉਹਨਾਂ ਨੇ ਬਹੁਤ ਵੱਡਾ ਅਕਾਲੀ ਦਲ ਦਾ ਨੁਕਸਾਨ ਕਰਿਆ।
ਜਿਹੜੇ ਅਜੇ ਧਾਰਮਿਕ ਬੰਦੇ ਕਹਾਉਂਦੇ ਆ, ਏਰੀਏ ਦੇ ਵਿੱਚ ਹੋਰ ਵੀ ਆਗੂ ਰਹਿ ਗਏ ਨੇ, ਕੀ ਉਹਨਾਂ ਦੀ ਆਤਮਾ ਨਹੀਂ ਜਾਗੀ ਅਜੇ ਤੱਕ?
ਬਿਲਕੁਲ ਜਾਗਣੀ ਚਾਹੀਦੀ ਹੈ ਜੀ। ਅਸੀਂ ਕਹਿੰਦੇ ਵੀ ਸਾਰਾ ਦੇਖੋ, ਅਸੀਂ ਪਾਰਟੀ ਦੇ ਵਿੱਚ ਰਹਿ ਕੇ ਅਸੀਂ ਦੇਖਿਆ ਵੀ ਉਰੇ ਬਹੁਤ ਕੁਛ ਗਲਤ ਚੱਲ ਰਿਹਾ। ਉਹਨਾਂ ਦੀ ਵੀ ਆਤਮਾ ਜਾਗਣੀ ਚਾਹੀਦੀ ਆ, ਉਹ ਆਪਣੀ ਜ਼ਮੀਰ ਦੀ ਆਵਾਜ਼ ਉਹਨਾਂ ਨੂੰ ਪਛਾਣਨੀ ਚਾਹੀਦੀ ਆ।
ਬਲਦੇਵ ਸਿੰਘ ਜੀ, ਕੀ ਲੱਗ ਰਿਹਾ ਕਿ ਹੁਣ ਜਿਹੜੀਆਂ ਸੱਤਾਂ ਦੀਆਂ ਪੌੜੀਆਂ ਸੀ ਅਗਲੀ ਸਰਕਾਰ ਦੀਆਂ, ਇਹ ਸੁਖਬੀਰ ਦੇ ਲਈ ਇਹ ਰੁਕਾਵਟ ਬਣ ਸਕਦਾ ਹੈ?
ਬਿਲਕੁਲ ਰੁਕਾਵਟ ਬਣਨਗੀਆਂ, ਕਿਉਂਕਿ ਜਿਹੜਾ ਸਿੱਖ ਜਗਤ ਹੈ, ਦੁਨੀਆ ਦਾ ਸਿੱਖ ਜਗਤ ਸਾਰੇ ਉਹ ਅਕਾਲ ਤਖਤ ਨੂੰ ਸਮਰਪਿਤ ਹੈ, ਕਿਉਂਕਿ ਸਾਡੇ ਵਾਸਤੇ ਅਕਾਲ ਤਖਤ ਸਾਹਿਬ ਪਹਿਲਾਂ ਹੈ। ਜਦੋਂ ਸਾਨੂੰ ਲੱਗਦਾ ਸੀ, ਜਦੋਂ ਅਕਾਲ ਤਖਤ ਤੋਂ 2 ਦਸੰਬਰ ਨੂੰ ਇਹਨਾਂ ਨੇ ਆਪਣੀਆਂ ਗਲਤੀਆਂ ਮੰਨੀਆਂ ਵੀ ਮੈਂ ਕਰੀਆਂ ਜੀ, ਉੱਥੋਂ ਜਿਹੜੀ ਸੇਵਾ ਇਹਨਾਂ ਨੂੰ ਲੱਗੀ ਹੈ ਉਹ ਇਹਨਾਂ ਨੇ ਭੁਗਤੀ ਹੈ। ਉਹ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਹੁਣ ਆਪਣਾ ਆਪਣਾ ਚੁੱਲ੍ਹਾ ਸਮੇਟ ਕੇ ਤੁਸੀਂ ਇਕੱਠੇ ਹੋ ਕੇ ਜਿਹੜੀ ਭਰਤੀ ਆ ਉਹ ਅਕਾਲ ਤਖਤ ਦੀ ਜਿਹੜੀ 7 ਮੈਂਬਰੀ ਕਮੇਟੀ ਬਣਾਈ ਹੈ ਉਹ ਕਰੂਗੀ, ਉਹਦੇ ਅੰਡਰ ਕਰਿਓ। ਲੇਕਿਨ ਉਹ ਤੋਂ ਵੀ ਇਹ ਨਾਮੁਮਕਿਨ ਹੋ ਗਈ।
ਨੌਜਵਾਨ ਵੀ ਸਾਡੇ ਨਾਲ ਹਾਜ਼ਰ ਨੇ। ਤੁਸੀਂ ਕੀ ਸੋਚਦੇ ਆ, ਜਿਹੜਾ ਨਵਾਂ ਵਰਗ ਹੈ, ਕਿ ਜੇਕਰ ਆਪਾਂ ਧਾਰਮਿਕ ਰਹੁ ਰੀਤਾਂ ਨੂੰ ਵੀ ਦੇਖੀਏ ਕਿ ਉਹ ਕਹਿ ਰਹੇ ਹੈ ਕਿ ਸਿਰਫ ਪ੍ਰਾਪੋਗੰਡਾ ਹੋ ਰਿਹਾ ਹੈ, ਕਿਸੇ ਬੀਜੇਪੀ ਦੀ ਸ਼ਰਾਰਤ ਹੈ, ਜਾਂ ਅਸਲੀਅਤ ਵਿੱਚ ਤੁਸੀਂ ਇਹ ਗੱਲ ਨੂੰ ਸਮਝਿਆ ਹੈ?
ਦੇਖੋ ਜੀ, ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ ਇਹਦੇ 'ਚ ਪ੍ਰੋਪੋਗੰਡਾ ਨਹੀਂ ਹੈਗਾ ਬੀਜੇਪੀ ਦਾ, ਕਿਸੇ ਦਾ ਨਹੀਂ ਹੈਗਾ। ਇਹ ਜਿਹੜਾ ਸ਼੍ਰੋਮਣੀ ਅਕਾਲੀ ਦਲ ਬਾਦਲ ਧੜਾ, ਉਹ ਤੋਂ ਅਸੀਂ ਅਸਤੀਫਾ ਦੇ ਰਹੇ ਹਾਂ ਜੀ। ਇਹਦੇ ਰੀਜ਼ਨ ਹੈ ਜੀ, ਰੀਜ਼ਨ ਬਹੁਤ ਤਕੜੇ ਆ।
ਹੁਣ ਜਿੰਨੇ ਵੀ ਖੜੇ ਨੇ ਸਾਰੇ ਸਾਡੇ ਤੋਂ ਸੀਨੀਅਰ ਨੇ, ਇਹਨਾਂ ਨੇ 20-20, 25-25 ਸਾਲ ਸ਼੍ਰੋਮਣੀ ਅਕਾਲੀ ਦਲ 'ਚ ਲਾਏ ਹੋਏ ਨੇ, ਹੁਣ ਤੱਕ ਨਹੀਂ ਬਾਗੀ ਹੋ ਗਏ। ਬੀਜੇਪੀ ਤਾਂ ਕੱਦੀ ਆਈ ਹੋਈ ਹੈ ਜੀ, ਜੇ ਆਪਾਂ ਉਹਦੀ ਗੱਲ ਕਰੀਏ। ਤੇ ਸਭ ਤੋਂ ਪਹਿਲੇ ਜਿਹੜੀ ਉੱਪਰ ਆਉਂਦੀ ਹੈ, ਜਿਹੜੀ ਗੱਲ ਆਉਂਦੀ ਹੈ, ਜਿਹੜਾ ਅਕਾਲ ਤਖਤ ਦਾ ਜਿਹੜਾ ਹੁਕਮ ਹੈ ਜੀ, ਉਹ ਸਾਡੇ ਵਾਸਤੇ ਸਿਰ ਮੱਥੇ ਹੈ। ਜਿਵੇਂ ਹੁਕਮ ਹੋਣ, ਅਸੀਂ ਉਹਨੂੰ ਚੈਲੰਜ ਨਹੀਂ ਕਰ ਸਕਦੇ, ਉਹਨਾਂ ਦੇ ਖਿਲਾਫ ਨਹੀਂ ਚੱਲ ਸਕਦੇ। ਇਸ ਕਰਕੇ ਨੌਜਵਾਨ ਵੀ ਅਸਤੀਫਾ ਦਿੰਦਾ।
ਤੁਸੀਂ ਕੀ ਸਮਝਦੇ ਵੀ ਹੁਣ ਅਕਾਲ ਤਖਤ ਸਾਹਿਬ ਨਾਲ ਮੀਰੀ ਤੇ ਪੀਰੀ ਦਾ ਸਿਧਾਂਤ ਜੁੜਿਆ ਹੈ, ਜਿਹੜੀ ਪੰਜ ਮੈਂਬਰੀ ਇਹ ਕਮੇਟੀ ਬਣੀ ਹੈ, ਤੇ ਹੁਣ ਉਹ ਅਕਾਲੀ ਦਲ ਦਾ ਤੁਸੀਂ ਸਮਝਦੇ ਹੈ ਵੀ ਉਹ ਪੰਜਾਬ ਦਾ ਭਲਾ ਕਰ ਸਕਦੀ ਹੈ?
ਬਿਲਕੁਲ ਜੀ, ਜੋ ਅਕਾਲ ਤਖਤ ਤੋਂ ਜੋ ਹੁਕਮ ਹੁੰਦਾ ਹੈ ਉਹ ਬਿਲਕੁਲ ਸਹੀ ਹੁੰਦਾ ਹੈ, ਉਹ ਸਾਨੂੰ ਸਿਰ ਨੀਵਾਂ ਕਰਕੇ ਮੰਨਣਾ ਚਾਹੀਦਾ ਜੀ। ਜਿੰਨੇ ਵੀ ਨੌਜਵਾਨ ਨੇ ਉਹ ਸਾਰੇ ਬਿਲਕੁਲ ਪੰਜ ਮੈਂਬਰੀ ਕਮੇਟੀ ਦੇ ਨਾਲ ਨੇ ਤੇ ਅਸੀਂ ਸ਼੍ਰੋਮਣੀ ਅਕਾਲੀ ਦਲ ਬਾਦਲ ਧੜੇ ਤੋਂ ਅਸੀਂ ਅਸਤੀਫਾ ਦੇ ਰਹੇ ਹਾਂ ਇਸ ਗੱਲ ਤੋਂ। ਜਿਵੇਂ ਵੀ ਅੱਗੇ ਸਾਡੇ ਸੀਨੀਅਰ ਜੋ ਵੀ ਗੱਲ ਕਰਨਗੇ, ਅਸੀਂ ਉਹਨਾਂ ਦੇ ਨਾਲ ਹਾਂ ਬਿਲਕੁਲ ਨੌਜਵਾਨ। ਧੰਨਵਾਦ ਜੀ।
ਸਾਡੇ ਨਾਲ ਜਗਦੇਵ ਸਿੰਘ ਮਲੋਆ ਵੀ ਹਾਜ਼ਰ ਨੇ। ਮਲੋਆ ਜੀ, ਸਭ ਤੋਂ ਤੁਸੀਂ ਅਸਤੀਫਾ ਦੇ ਦਿੱਤਾ ਸੀ, ਅਕਾਲੀ ਦਲ ਵਿੱਚ ਸ਼ਾਮਲ ਵੀ ਹੋਏ ਸੀ, ਪਰ ਅਕਾਲ ਤਖਤ ਸਾਹਿਬ ਤੋਂ ਜਦੋਂ ਹੁਕਮ ਹੋਏ ਉਦੋਂ ਹੀ ਤੁਸੀਂ ਛੱਡ ਦਿੱਤਾ। ਅੱਜ ਹੋਰ ਸ਼ੁਰੂਆਤ ਬਲਾਕ ਮਾਜਰੀ ਵਿਖੇ ਇਕੱਠ ਹੋਇਆ ਇੱਕ ਹਲਕਾ ਖਰੜ ਦਾ, ਕਿਵੇਂ ਦੇਖਦੇ ਹੋ ਇਸ ਨੂੰ?
ਦੇਖੋ, ਬਹੁਤ ਵੱਡੀ ਖੁਦ ਆ ਕੇ ਜੁਆਇਨ ਕਰਾ ਕੇ ਗਿਆ ਸੀ, ਸੂਬਾ ਮੀਤ ਪ੍ਰਧਾਨ ਦਾ ਨਿਯੁਕਤੀ ਪੱਤਰ ਵੀ ਦੇ ਕੇ ਗਏ ਸੀ ਘਰ। ਪਰ ਪਤਾ ਕੀ ਗੱਲ ਆ, ਗੱਲ ਦੇਖੋ, ਜਿਹੜਾ ਅਕਾਲੀ ਦਲ ਹੈ ਅਕਾਲ ਦੀ ਪਾਰਟੀ ਹੈ, ਪਰ ਅਸੂਲਾਂ ਤੋਂ ਪਿੱਛੇ ਹਟ ਗਈ ਸੀ ਇਹ ਪਾਰਟੀ। ਔਰ ਉਸ ਚੀਜ਼ ਨੂੰ ਦੇਖਦੇ ਹੋਏ ਜਿਵੇਂ ਤੁਸੀਂ ਹੁਣ ਜਿਹੜੀ ਘਟਨਾਕ੍ਰਮ ਪਿਛਲੇ ਦਿਨਾਂ ਤੋਂ ਚੱਲ ਰਿਹਾ ਸਾਰਾ, ਉਹਨੂੰ ਦੇਖਦੇ ਹੋਏ ਹੁਣ ਹੌਲੀ ਹੌਲੀ ਸੱਚ ਦਾ ਨਿਤਾਰਾ ਹੁੰਦਾ ਜਾ ਰਿਹਾ। ਤੇ ਹੁਣ ਜਿਹੜੇ ਖਰੜ ਹਲਕੇ ਵਿੱਚ ਵੀ ਅੱਜ ਬਹੁਤ ਵੱਡਾ ਬਲ ਮਿਲਿਆ, ਵੱਡੇ ਵੱਡੇ ਆਗੂ ਆ ਜਿਹੜੇ ਉਹਨਾਂ ਨੇ ਅਕਾਲੀ ਦਲ ਤੋਂ ਮਤਲਬ ਇੱਕ ਕੰਡੈਮ ਕੀਤਾ ਉਹਨਾਂ ਦੀਆਂ ਗੱਲਾਂ ਨੂੰ, ਤੇ ਜਿਹੜੀ ਪੰਜ ਮੈਂਬਰੀ ਕਮੇਟੀ ਆ ਉਹਨਾਂ ਨੂੰ ਸਮਰਥਨ ਦਿੱਤਾ ਹੈ ਜੀ।
ਠੀਕ ਹੈ ਜੀ।
ਹਾਂਜੀ, ਹੋਰ ਇੱਕ ਦਾ
ਅੱਗੇ ਫਿਰ ਹੁਣ ਕੀ ਭਵਿੱਖ ਅੱਜ ਜਿਹੜਾ ਅਕਾਲੀ ਦਲ ਹੋਂਦ ਵਿੱਚ ਆ ਰਿਹਾ, ਉਹ ਤਾਂ ਦੇਖਦੇ ਹੋ ਤੁਸੀਂ?
ਦੇਖੋ ਜੀ, ਜਿਹੜੇ ਇੱਕ ਅਕਾਲ ਤਖਤ ਦੇ ਮਾਣ ਮਰਿਆਦਾ ਨੂੰ ਲੈ ਕੇ, ਉਹਦੇ ਸੁਨੇਹੇ ਨੂੰ ਲੈ ਕੇ ਅੱਗੇ ਚੱਲ ਰਹੀ ਹੈ ਸਾਰੇ ਮਤਲਬ ਜਿਹੜੇ ਵਰਕਰ ਹੈ ਅਕਾਲ ਤਖਤ ਦੀ ਪੰਜ ਮੈਂਬਰੀ ਕਮੇਟੀ ਦੇ ਨਾਲ ਨਾਲ ਉਸ ਨੂੰ ਲੈ ਕੇ ਜਿਹੜੀ ਅੱਗੇ ਅਕਾਲ ਤਖਤ ਦੀ ਵਿਚਾਰਧਾਰਾ ਹੈ ਉਹ ਅਕਾਲੀ ਪਾਰਟੀ ਦੇ ਵਿੱਚ ਜਿਵੇਂ ਪਹਿਲਾਂ ਸਮਾਹਿਤ ਹੁੰਦੀ ਸੀਗੀ ਬਈ ਅਕਾਲੀ ਪਾਰਟੀ ਅਕਾਲ ਦੀ ਵਿਚਾਰਧਾਰਾ ਨੂੰ ਮੁੱਖ ਰੱਖ ਕੇ ਚੱਲਦੀ ਸੀ, ਉਹਦਾ ਬੇਸ ਰੱਖਿਆ ਜਾਊਗਾ ਤੇ ਅਕਾਲੀ ਪਾਰਟੀ ਪੰਜਾਬ ਦੀ ਰੀਜਨਲ ਪਾਰਟੀ ਹੈ, ਉਸੇ ਤਰ੍ਹਾਂ ਦਾ ਕੰਮ ਚਲਾਇਆ ਜਾਊਗਾ।
ਸੋ ਅੱਜ ਤੁਸੀਂ ਵੇਖ ਸਕਦੇ ਹੋ ਕਿ ਇਕੱਤਰਤਾ ਹੋਈ ਹੈ। ਅਗਲੇ ਦਿਨਾਂ ਵਿੱਚ ਕੀ ਇਹ ਰੰਗ ਲਿਆਉਂਦੀ ਹੈ, ਇਹਨਾਂ ਨੂੰ ਤੋਂ ਬਾਅਦ ਹੋਰ ਕਿੰਨਾ ਕੁ ਰੋਸ ਉਪਜਦਾ ਹੈ। ਇੱਕ ਸ਼ੁਰੂਆਤ ਘਾੜ ਖੇਤਰ ਤੋਂ ਇਹ ਹੋ ਚੁੱਕੀ ਹੈ।